ਦਿੱਲੀ ਭਾਰਤੀ ਹਕੂਮਤ ਸਟੇਟ ਵੱਲੋਂ ਕੋਚਨ ਦਾ ਹਰ ਇੱਕ ਹੱਥ ਕੰਡਾ ਅਪਣਾਇਆ ਜਿਸ ਅਕਾਲੀ ਦਲ ਨੂੰ ਖਤਮ ਕਰਨਾ ਸਿੱਖਾਂ ਦੀ ਪਾਰਟੀ ਨੂੰ ਕਮਜ਼ੋਰ ਕਰਨਾ ਪਰ ਸੁਖਵੀਰ ਸਿੰਘ ਬਾਦਲ ਟੱਕਰਾ ਲੀਡਰ ਹੈ ਉਹ ਇਨਸਾਨ ਹੈ ਜੋ ਦਿੱਲੀ ਮੂਰੇ ਝੁਕਿਆ ਨਹੀਂ ਪਰ ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ ਝੂਠ ਨੂੰ ਝੂਠ ਕਹਿਣਾ ਚਾਹੀਦਾ ਹੈ ਮੈਂ ਸਮਝਦਾ ਅੱਜ ਲੋੜ ਹੈ ਇਕੱਠੇ ਹੋ ਕੇ ਆਪਾਂ ਜਿਸ ਦਿੱਲੀ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਲੱਗੇ ਆ ਉਸ ਦਿੱਲੀ ਨਾਲ ਟੱਕਰ ਲਈਏ ਜਿਵੇਂ ਸਾਡਾ ਪ੍ਰਧਾਨ ਲੈ ਰਿਹਾ ਹੈ ਮੁੱਖ ਮੰਤਰੀ ਜੇਲ੍ਹ ਉਲਟਾ ਚੋਰ ਕੋਤਵਾਲ ਕੋ ਡਾਟੇ ਤਾਂ ਕਹਿੰਦੇ ਸੱਚ ਤਾਂ ਬੋਲੇ ਸਾਲ ਨਹੀਂ ਕੀ ਬੋਲੇ ਤੇ ਆਮ ਆਦਮੀ ਵਾਲੇ ਭਾਜਪੀ ਵਾਲੇ ਕਾਂਗਰਸ ਵਾਲੇ ਬੜੀਆਂ ਟਾਰਾ ਮਾਰਦੇ ਆ ਵੀ ਅਕਾਲੀ ਦਲ ਨੂੰ ਐ ਕਰਨਾ ਚਾਹੀਦਾ ਉਹ ਭਾਈ ਆਪਣੇ ਘਰੇ ਵੇਖੋ ਤੁਸੀਂ ਤਿੰਨੇ ਹਾਰੇ ਹੋ ਇੱਕ ਤਾਂ ਮੁੱਖ ਮੰਤਰੀ ਜੇਲ੍ਹ ਚ ਬੈਠਾ ਹੈ ਇਸ ਨਿਫਾ ਜਰੂਰ ਦੇਣਾ ਚਾਹੀਦਾ ਜੇ ਕੋਰ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣਾ ਅਕਸਰ ਰਾਸਖਬੀਰ ਸਿੰਘ ਬਾਦਲ ਸਿਧਾਂਤ ਤੇ ਖੜਿਆ ਸਿੱਧਕ ਦੇ ਖੜਿਆ ਤੈਨੋਂ ਦੋ ਅਸਤੀਫੇ ਮੰਗੇ ਜਾ ਰਹੇ ਆ ਮੈਂ ਸਮਝਦਾ ਵਧੀਆ ਗੱਲ ਲਾ ਕੇ ਪਸਤਾ ਤਾਬ ਕਰਨ ਆਏ ਆ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਪ੍ਰਤੀ ਬਗਾਵਤ ਕੀਤੀ ਗਈ ਹੈ ਜਾਂ ਜਾਣੇ ਅਣਜਾਣੇ ਚ ਜਾਂ ਕਿਸੇ ਗੁੱਸੇ ਗਿਲੇ ਦੇ ਵਿੱਚ ਨਿੱਜੀ ਸਵਾਰਥਾਂ ਚ ਆ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਉਸ ਤਰ੍ਹਾਂ ਅਕਾਲੀ ਦਲ ਵਾਸਤੇ ਮਿਹਨਤ ਨਹੀਂ ਕਰ ਸਕੇ ਭਰਾ ਜਾਂ ਮਨ ਚ ਕੋਈ ਈਰਖਾ ਖੋਟ ਵੀ ਪ੍ਰਧਾਨ ਨੂੰ ਆਪਾਂ ਸਾਈਡ ਲਾਈਨ ਕਰਨਾ ਜੇ ਉਹ ਜਿਵੇਂ ਆਪਾਂ ਇੰਟਰਵਿਊਆਂ ਸੁਣਦੇ ਆ ਜਾਂ ਵੀ ਬੀਜੇਪੀ ਨਾਲ ਅਲਾਈਂਸ ਕਰਨਾ ਸੀ ਉੱਥਾ ਕਰਨਾ ਉਹ ਚੱਕਰਾਂ ਦੇ ਵਿੱਚ ਜੋ ਭੁੱਲਾਂ ਹੋਈਆਂ ਨੇ ਅੱਜ ਬਖਸ਼ਾਉਣ ਆਏ ਐ ਐਮਐਲਏ ਦਾ ਵਧੀਆ ਗੱਲ ਹੈ ਜੀ ਮਾਫੀ ਮੰਗਣਾ ਆਇਆ ਕੱਲ ਤਾਂ ਸਭ ਤੇ ਸਾਰੇ ਕਾਲੀ ਪਿਨੀ ਕਾਲੀ ਮੰਗਦੇ ਰਹੀ ਸਭੀ ਬਾਦਾਂ ਵਿੱਚ ਇੱਕ ਵਾਰ ਕਾਲੀ ਜਨਨੂ ਫੇਰ ਇਸ ਤਰ੍ਹਾਂ ਲੱਗਦਾ ਹੈ ਇਸ ਤੀਫਾ ਜਰੂਰ ਦੇਣਾ ਚਾਹੀਦਾ ਹੈ ਜੇ ਕੋਰ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣਾ ਅਸਤੀਫਾ ਦੇਣਾ ਚਾਹੀਦਾ ਹੈ ਜੇ ਵਰਕਿੰਗ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣਾ ਅਸਤੀਫਾ ਦੇਣਾ ਚਾਹੀਦਾ ਹੈ ਜੇ ਬਹੁ ਗਿਣਤੀ ਜ਼ਿਲ੍ਹਾ ਪ੍ਰਧਾਨ ਅਸਤੀਫਾ ਮੰਗਣਾ ਅਸਤੀਫਾ ਦੇਣਾ ਚਾਹੀਦਾ ਜੇ ਬਹੁ ਬੇਨਤੀ ਹਲਕਾ ਦੇ ਸੇਵਾਦਾਰ ਅਸਤੀਫਾ ਮੰਗਣ ਸਾਰੇ ਜਿੰਨੀ ਢਾਂਚਾ ਪਾਰਟੀ ਦਾ ਜਿਹਨੇ ਡੈਲੀਗੇਟ ਹੈ ਉਹ ਤਾਂ ਸਾਰੇ ਕਹਿੰਦੇ ਆ ਵੀ ਜੇ ਹੈ ਇਥੋਂ ਤੱਕ ਪਾਰਟੀ ਦਿੱਲੀ ਭਾਰਤੀ ਹਕੂਮਤ ਸਟੇਟ ਵੱਲੋਂ ਕੋਚਨ ਦਾ ਹਰ ਇੱਕ ਹੱਥ ਕੰਡਾ ਅਪਣਾਇਆ ਵੀ ਅਸੀਂ ਅਕਾਲੀ ਦਲ ਨੂੰ ਖਤਮ ਕਰਨਾ ਸਿੱਖਾਂ ਦੀ ਪਾਰਟੀ ਨੂੰ ਕਮਜ਼ੋਰ ਕਰਨਾ ਪਰ ਸਖਬੀਰ ਸਿੰਘ ਬਾਦਲ ਤਕੜਾ ਲੀਡਰ ਹੈ ਉਹ ਇਨਸਾਨ ਹੈ ਜੋ ਦਿੱਲੀ ਮੂਰੇ ਝੁਕਿਆ ਨਹੀਂ ਬਹੁ ਗਿਣਤੀ ਪਾਰਟੀਆਂ ਤੁਸੀਂ ਬੇਚ ਦੇਖੀਆਂ ਇੰਡੀਆ ਦੇ ਝੋਲੀ ਚ ਪੈ ਗਈਆਂ ਬਹੁਤ ਐਨਡੀਆ ਝੋਲੀ ਪੈ ਗਈਆਂ ਪਰ ਬੋਤਾ ਸਿੰਘ ਗਰਜਾ ਸਿੰਘ ਦੀ ਮਿਸਾਲ ਸਰਦਾਰ ਸਖਬੀਰ ਸਿੰਘ ਬਾਦਲ ਨੇ ਪੇਸ਼ ਕੀਤੀ ਕਿ ਸਾਡੇ ਵਾਸਤੇ ਸੱਤਾ ਜ਼ਰੂਰੀ ਨਹੀਂ ਸਾਡੇ ਵਾਸਤੇ ਸਿਧਾਂਤ ਜ਼ਰੂਰੀ ਹੈ ਤੇ ਪਰ ਜੇ ਆਪਾਂ ਨਿੱਜੀ ਤੌਰ ਤੇ ਦੇਖੀਏ ਬਠਿੰਡਾ ਹਲਕਾ ਚੌਥੀ ਵਾਰ ਜਿੱਤਿਆ ਤੇ ਬੱਚੇ-ਬੱਚੇ ਜਵਾਨ ਤੇ ਐ ਤੁਹਾਡੇ ਵੀ ਜੋ ਤੁਸੀਂ ਰਿਕਾਰਡ ਕਰ ਰਹੇ ਹੋ ਪੱਤਰਕਾਰ ਖੜੇ ਹੋ ਤੁਹਾਡੀ ਆਤਮਾ ਵੀ ਕਹਿੰਦੀ ਹੈ ਵੀ ਜੇ ਫਰੋਜਪੁਰ ਤੋਂ ਸੁਖਵੀਰ ਸਿੰਘ ਬਾਦਲ ਲੜਿਆ ਹੁੰਦਾ ਜਿੱਤਦਾ ਪਰ ਇੱਕ ਝੁੰਡਾ ਕਮੇਟੀ ਦੀ ਜੋ ਰਿਪੋਰਟ ਆ ਤੇ ਅਮਰ ਸੁਖਵੀਰ ਸਿੰਘ ਬਾਦਲ ਨੇ ਕੀਤਾ ਕਿ ਅਸੀਂ ਇੱਕ ਸੀਟ ਤੇ ਲੜਾਂਗੇ ਪਰ ਇਹ ਭਰਾ ਤਾਂ ਸਾਡੇ ਦੋ-ਦੋ ਸੀਟਾਂ ਸਾਰੇ ਲੜਦੇ ਨੇ ਤੁਹਾਨੂੰ ਪਤਾ ਹੈ ਪਰ ਕਈ ਵਾਰੀ ਹੋਰ ਮਜਬੂਰੀਆਂ ਹੁੰਦੀਆਂ ਤੇ ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਤੁਸੀਂ ਵੱਡੇ ਹੋ ਸਕਾਰਯੋਗ ਹੋ ਮੇਟਰ ਸਿਆਣੇ ਹੋ ਮੈਂ ਤੁਹਾਡੇ ਬੱਚਿਆਂ ਸਮਾਨ ਹੈ ਪਰ ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ ਝੂਠ ਨੂੰ ਝੂਠ ਕਹਿਣਾ ਚਾਹੀਦਾ ਹੈ ਮੈਂ ਸਮਝਦਾ ਅੱਜ ਲੋੜ ਹੈ ਇਕੱਠੇ ਹੋ ਕੇ ਆਪਾਂ ਜਿਸ ਦਿੱਲੀ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਲੱਗੇ ਆ ਉਸ ਦਿੱਲੀ ਨਾਲ ਟੱਕਰ ਲਈਏ ਜਿਵੇਂ ਸਾਡਾ ਪ੍ਰਧਾਨ ਲੈ ਰਿਆ ਉਸ ਦਿੱਲੀ ਨਾਲ ਮੁਕਾਬਲਾ ਕਰੀਏ ਕਿ ਸਾਡੇ ਬੰਦੀ ਸਿੰਘ ਰਹਾ ਕਰੋ ਸਾਡੇ ਕਿਸਾਨੀ ਮਸਲੇ ਹੱਲ ਕਰੋ ਸਾਡੀ ਰਾਜਸਤਾਨੀ ਦਿਓ ਸਾਡੇ ਪਾਣੀਆਂ ਦਾ ਮਸਲਾ ਹੱਲ ਕਰੋ ਸਾਡੇ ਜੋ ਰਹਿੰਦੇ ਜੋ ਟੱਕੇ ਤੁਸੀਂ ਬੇਵਫਾਈਆਂ ਧੋਖਾ ਦਿੱਲੀ ਨੇ ਸਾਡੇ ਨਾਲ ਕੀਤਾ ਉਹਦਾ ਹੱਕ ਅਸੀਂ ਲਵਾਂਗੇ ਤੇ ਲੈ ਕੇ ਰਹਾਂਗੇ ਸਮੁੱਚਾ ਵਰਕਰ ਸ਼੍ਰੋਮਣੀ ਅਕਾਲੀ ਦਲ ਦਾ ਸਟਾਨ ਵਾਂਗ ਖੜਾ ਪਰਿਵਾਰਾਂ ਨੂੰ ਵੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ ਨਿੱਜੀ ਸਵਾਰਤਾ ਨੂੰ ਤਿਆਗੀਏ ਸਾਡੀ ਜਿਹੜੀ ਬਾਦਲ ਦੀ ਪਾਰਟੀ ਸੀ ਪਰਿਵਾਰਿਕ ਪਾਰਟੀ ਰਹਿ ਗਈ ਜਿਹੜੇ ਪਾਸ ਪਰਿਵਾਰਕ ਪਾਰਟੀ ਹੈ ਜੀ ਡੈਲੀਗੇਟ ਚੁਣ ਕੇ ਚੁਣੀ ਜਾਂਦੇ ਆ ਪਰਿਵਾਰਕ ਤਾਂ ਉਹਨਾਂ ਨੂੰ ਕਹਿ ਸਕਦੇ ਆ ਇਹੀ ਤਾਂ ਦੁੱਖ ਹੈ ਇਹੀ ਅਫਸੋਸ ਹੈ ਕਿ ਅਕਾਲੀ ਦਲ ਦੇ ਵਿੱਚ ਪਾਰਦਰਸ਼ਤਾ ਇਹ ਮਾ ਦਸ ਕੇ ਹਟਿਆ ਕਿ ਬੱਚੇ ਵਿੱਚ ਇਹਨੂੰ ਪਤਾ ਸੁਖਵੀਰ ਸਿੰਘ ਬਾਬਲ ਫੋਜਪੁਰ ਲੜਦਾ ਤੇ ਜਿੱਤਦਾ ਦੋ ਸੀਟਾਂ ਨਿਕਲਦੀਆਂ ਸੀ ਕੜਦਾ ਕੌਣ ਆ ਜਿਹਦੇ ਨਾਲ ਲੋਕ ਨੇ ਵੋਟ ਪੈਂਦੀਆਂ ਕੋਈ ਇਹ ਨਹੀਂ ਕਿ ਇਹ ਇਲੈਕਟਡ ਨਹੀਂ ਹੋ ਰਹੇ ਇਹ ਵੋਟਾਂ ਪਾ ਕੇ ਇਲੈਕਟਡ ਹੋ ਰਹੇ ਆ ਨਾ ਕਿ ਸਿਲੈਕਟ ਹੋ ਰਹੇ ਆ ਸੋ ਇਸ ਕਰਕੇ ਬੜਾ ਅਫਸੋਸ ਕਿ ਇੱਥੇ ਭਾਜਪਾ ਵੀ ਹਾਰੀ ਜਿਹੜੀ 400 ਸੀਟ ਮੰਗਦੀ ਸੀ ਉਹਨੂੰ 250 ਆਈ ਤੇ ਪੰਜਾਬ 'ਚ 0 ਇੱਥੇ ਕਾਂਗਰਸ ਵੀ ਹਾਰੀ ਜਿਹੜੀ 300 ਜਿੱਤਦੀ ਹੁੰਦੀ ਸੀ ਐਤਕੀ 100 ਆਈ ਹੈ ਤੇ ਇੱਥੇ ਆਮ ਆਦਮੀ ਵੀ ਹਾਰੀ ਦਿੱਲੀ ਦੇ ਵਿੱਚ ਸਾਰੀਆਂ ਹਾਰ ਗਈ ਤੇ ਪੰਜਾਬ ਚੰਨੀ ਆਇਆ ਤੇ ਅੱਜ ਉਹਨਾਂ ਦੇ ਪ੍ਰਧਾਨਾਂ ਤੋਂ ਕੋਈ ਅਸਤੀਫਾ ਨਹੀਂ ਮੰਗਦਾ ਕਿਉਂਕਿ ਦਿੱਲੀ ਤੋਂ ਚਲਦਿਆਂ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਜੇਲ੍ਹ ਚ ਬੈਠਾ ਮੁੱਖ ਮੰਤਰੀ ਜੇਲ੍ਹ ਉਲਟਾ ਚੋਰ ਕੁੱਤਵਾਲ ਕੋ ਡਾਟੇ ਤੇ ਕਹਿੰਦੇ ਸੱਚ ਤਾਂ ਬੋਲੇ ਸਾਲ ਨਹੀਂ ਕੀ ਬੋਲੇ ਤੇ ਆਮ ਆਦਮੀ ਵਾਲੇ ਬੀਜੇਪੀ ਵਾਲੇ ਕਾਂਗਰਸ ਵਾਲੇ ਬੜੀਆਂ ਟਾਰਾ ਮਾਰਦੇ ਆ ਵੀ ਅਕਾਲੀ ਦਲ ਨੂੰ ਐ ਕਰਨਾ ਚਾਹੀਦਾ ਉਹ ਭਾਈ ਆਪਣੇ ਘਰੇ ਵੇਖੋ ਤੁਸੀਂ ਤਿੰਨੇ ਹਾਰੇ ਹੋ ਇਕਦਾ ਮੁੱਖ ਮੰਤਰੀ ਜੇਲ੍ਹ ਚ ਬੈਠਾ ਪਰ ਉਹ ਕੋਈ ਅਸਤੀਫਾ ਨਹੀਂ ਮੰਗਦਾ ਸਿੱਖਾਂ ਦੀ ਪਾਰਟੀ ਸਿੱਖਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ ਸਿਰਫ ਉਹਦੇ ਨਾਲੇ ਹੋਇਆ ਕਿਉਂ ਕਿ ਪੰਸ਼ੀ ਕੱਲਾ ਸ਼ਿਕਾਰੀ ਵਾਲਾ ਹੈ ਪਰ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਇਹ ਕਹਿੰਦਾ ਕਿ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾਲ ਜਾਵੇ ਆ ਜਿਹੜੀਆਂ ਤੁਸੀਂ ਨਿੱਕੀਆਂ ਮੋਤੀਆਂ ਪਾਰਟੀ ਦੀਆਂ ਪ੍ਰਧਾਨਗੀਆਂ ਦੀ ਗੱਲ ਕਰਦੇ ਹੋ ਇਹ ਪਤਾ ਬੱਚੇ ਬੱਚੇ ਨੂੰ ਕਿ ਮੁੰਡਾ ਉੱਠਣ ਗਿਆ ਇਹ ਪ੍ਰਧਾਨਗੀਆਂ ਬਹੁਤ ਨਿੱਕੀ ਗੱਲ ਹੈ ਜਿਹੜੇ ਸਿਧਾਂਤ ਤੇ ਸਿਦਕ ਤੇ ਖੜੋਗੇ ਅਕਸਰ ਰਾਸਖਬੀਰ ਸਿੰਘ ਬਾਦਲ ਸਿਧਾਂਤ ਤੇ ਖੜਿਆ ਹੈ ਸਿਦਕ ਤੇ ਖੜਿਆ ਹੈ ਤੈਹੀਓ ਦਸਤੀਫੇ ਮੰਗੇ ਜਾ ਰਹੇ ਆ ਬਹੁਤ ਮੰਦਭਾਗੀ ਘਟਨਾ ਬਾੜੀ ਗੱਲ ਹੈ ਇੱਕ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਉਹਦਾ ਵਾਰ-ਵਾਰ ਐਨਐਸਏ ਕੱਲਾ ਵਧਾਈ ਨਹੀਂ ਜਾ ਰਿਹਾ ਤੇ ਜੋ ਦਿੱਲੀ ਸਟੇਟ ਨੇ ਹਾਰੇ ਹੋਏ ਮੰਤਰੀ ਬਣਾਏ ਆ ਰਮਨਜੀਤ ਬਿੱਟੂ ਵਰਗੇ ਉਹ ਲੜਕਰੇ ਮਾਰਦੇ ਆ ਕਿ ਅਸੀਂ ਹੋਰ ਵੀ ਸਿੱਖਾਂ ਨੂੰ ਪੜਾਂਗੇ ਕੱਲਾ ਬਿੱਟੂ ਨਹੀਂ ਇਹਦੇ ਵਾਸਤੇ ਹੋਰ ਵੀ ਜੇਲ੍ਹ ਤੇ ਇਹ ਹੋਰ ਇਦੂ ਬਾਦ ਸਿੱਖ ਕੌਮ ਵਾਸਤੇ ਪੰਜਾਬ ਵਾਸਤੇ ਜਲਾਲਤਾਰੀ ਗੱਲ ਕਿਉਂ ਕਿ ਦਿੱਲੀ ਵੱਲੋਂ ਥਾਪੜਾ ਲੈ ਕੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੇ ਹਰਾਇਆ ਪਰ ਮਿੱਤ ਸਾਹਿਬ ਕਹਿੰਦਾ ਨਹੀਂ ਇਹ ਮੇਰਾ ਬੰਦਾ ਮੈਂ ਇਹਨੂੰ ਮੰਤਰੀ ਬਣਾ ਕੇ ਭੇਜਦਾ ਤੇ ਉਹ ਪੰਜਾਬ ਚ ਆ ਕੇ ਲਲਕਰੇ ਮਾਰਦਾ ਕਿ ਮਿੱਤ ਅਮਰਤਪਾਲ ਵਾਸਤੇ ਡਿਗਰੂਗੜ੍ਹ ਤੋਂ ਅੱਗੇ ਵੀ ਜੇਲ ਹੈ ਉਨੇ ਪੰਜਾਬ ਦੇ ਲੋਕ ਦੇਖਣ ਕਿ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕੜਾ ਕਰਨਾ ਤੇ ਜਾਂ ਅਕਾਲਤਰ ਸਾਹਿਬ ਟਾਉਣ ਵਾਲੇ ਜਾਂ ਦਿੱਲੀ ਤੋਂ ਚੱਲਣ ਵਾਲੇ ਜਾਂ ਦਿੱਲੀ ਹਰਿਆਣਾ ਕਮੇਟੀ ਦਿੱਲੀ ਕਮੇਟੀ ਪਟਨਾ ਸਾਹਿਬ ਬੋਰਡ ਹਜੂਰ ਸਾਹਿਬ ਬੋਰਡ ਖੋਣ ਵਾਲੇ ਸਿੱਖਾਂ ਤੇ ਬਾੜ ਕਰਨ ਵਾਲੇ ਜਿਤਾਉਣਾ ਤੇ ਪੰਜਾਬ ਦੇ ਲੋਕਾਂ ਨੇ ਦੇਖਣਾ ਪਰ ਅਕਾਲੀ ਦਲ ਪਹਿਲਾਂ ਵੀ ਤਕੜਾ ਸੀ ਅੱਜ ਵੀ ਤਕੜਾ ਕੋਈ ਇੱਕ ਵੀ ਤਕੜਾ ਤਕੜਾ ਇਨਸਾਨ ਉਹ ਅੱਜ ਵੀ ਜਮੀਰ ਜਾਗਦੀ ਹੈ ਤਕੜਾ ਇਨਸਾਨ ਉਹ ਹੈ ਜੋ ਆਪਣੇ ਲੋਕਾਂ ਦੀ ਲੜਾਈ ਲੜਦਾ ਸੱਤਾ ਦਾ لالਚ ਨਹੀਂ ਕਰਦਾ ਇਹ ਬਲਜੀ ਸਿੰਘ ਨੂੰ ਛੁਡਾਈ ਕਰਨ ਦੇ ਬਾਰੇ ਜਾਣਦੇ ਕੰਕਟ ਇਹ ਬੜੇ ਦੁਖ ਦੀ ਗੱਲ ਇਹਨਾਂ ਤੇ ਯਕੀਨ ਨਹੀਂ ਕਰਦੇ ਸਾਥ ਦੇ ਬੰਦੇ ਤੇ ਯਕੀਨ ਕਰ ਲਾਂਗੇ ਹਰ ਬੀਜੇਪੀ ਦੇ ਚਕੀਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਨੋਟੀਫਿਕੇਸ਼ਨ ਕਰਕੇ ਮੁਕਰੇ ਹੋਏ ਹੈ ਜੋ ਅਕਾਲੀ ਦਲ ਨੇ ਲਗਾਤਾਰ 14 ਤੋਂ ਲੈ ਕੇ ਰੌਲਾ ਪਾਇਆ ਬੀਬਾ ਹਰਸ਼ਮਤ Kaur ਬਾਦਲ ਨੇ ਕੈਬਨਟ ਮੀਟਿੰਗਾਂ ਦੇ ਵਿੱਚ ਤਾਂ ਜੇ ਉਹ ਅਮਲ ਲਿਆਂਦਾ ਅਮਲ ਕਰਾਇਆ 19 'ਚ ਨੋਟੀਫਿਕੇਸ਼ਨ ਕੀਤਾ ਤਾਂ ਜਦੋਂ ਅਕਾਲੀ ਦਲ ਨੇ ਸਿਆਸੀ ਪਾਰਟਨਰਸ਼ਿਪ ਤੋੜਤੀ ਸਿਆਸੀ ਜੀਓ ਤੱਕ ਤੋੜਤਾ ਤਾ ਉਹਦਾ ਬਦਲਾ ਪੂਰੀ ਕੌਮ ਤੋਂ ਲੈ ਰੇ ਆ ਉਹਦਾ ਬਦਲਾ ਸਿੱਖਾਂ ਤੋਂ ਲੈ ਰੇ ਆ ਕਿ ਜੇ ਤੁਸੀਂ ਥੋੜੀ ਸਿਆਸੀ ਪਾਰਟੀ ਕਦਰਤਿਓ ਤਾਂ ਤੋੜਿਆ ਆ ਚੱਕੋ ਛੋੜੇ ਬੰਦੀ ਸਿੰਘ ਨਹੀਂ ਛੜਦੇ ਆ ਚੱਕੋ ਛੋੜੀ ਦਿੱਲੀ ਕਮੇਟੀ ਖੋਲੀ ਆ ਚੱਕੋ ਥੋੜੀ ਹਰਿਆਣਾ ਕਮੇਟੀ ਖੋਲੀ ਆ ਚੱਕੋ ਡਾ ਪਟਨਾ ਸਾਹਿਬ ਬੋਰਡ ਖੋਲਿਆ ਕਿਉਂਕਿ ਦਿੱਲੀ ਮੰਦੀ ਹੈ ਕਿ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਹੈ ਸੋ ਆਪਾਂ ਨੂੰ ਵੀ ਲੋੜ ਹੈ ਕਿ ਆਪਾਂ ਆਪਣੇ ਬਗਾਨੇ ਦਾ ਪਰਕਰੇ